ਜਾਣੋ ਕੀ ਹੈ ਚੋਣ ਜਾਬਤਾ। ਸੂਬੇ 'ਚ ਲਾਗੂ ਹੋਇਆ ਚੋਣ ਜਾਬਤਾ, ਖਤਮ ਹੋਈਆਂ ਸਰਕਾਰ ਦੀਆਂ ਸ਼ਕਤੀਆਂ, ਉਤਰ ਜਾਵੇਗੀ ਲਾਲ ਬੱਤੀ। ਚੋਣ ਕਮਿਸ਼ਨ ਦੇ ਚੱਲਣਗੇ ਨਿਯਮ। ਚੋਣ ਕਮਿਸ਼ਨ ਦੇ ਹੱਥ ਆਈ ਅਫਸਰਾਂ ਦੀ ਕਮਾਨ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਪੰਜ ਸੂਬਿਆਂ 'ਚ ਹੋਣ ਜਾ ਰਹੀਆਂ ਵਿਧਾਨ ਸਭਾ ਚੋਣਾਂ ਦਾ ਐਲਾਨ ਕਰ ਦਿੱਤਾ ਹੈ। ਪੰਜਾਬ 'ਚ ਚਾਰ ਫਰਵਰੀ ਨੂੰ ਵੋਟਾਂ ਪੈਣਗੀਆਂ। ਚੋਣਾਂ ਦੇ ਐਲਾਨ ਦੇ ਨਾਲ ਹੀ ਸੂਬੇ 'ਚ ਚੋਣ ਜਾਬਤਾ ਵੀ ਲਾਗੂ ਹੋ ਗਿਆ ਹੈ। ਆਓ ਤੁਹਾਨੂੰ ਦੱਸਦੇ ਹਾਂ ਆਖਰ ਚੋਣ ਜਾਬਤਾ ਹੈ ਕੀ। ਪਾਰਟੀਆਂ ਦੇ ਉਮੀਦਵਾਰਾਂ ਲਈ ਚੋਣ ਜਾਬਤਾ। ਕੋਈ ਵੀ ਸਿਆਸੀ ਪਾਰਟੀ, ਉਮੀਦਵਾਰ ਮੰਦਰ, ਗੁਰਦੁਆਰੇ, ਚਰਚ ਅਤੇ ਮਸਜਿਦ ਦਾ ਇਸਤੇਮਾਲ ਸਿਆਸੀ ਗਤੀਵਿਧੀ ਲਈ ਨਹੀਂ ਕਰ ਸਕਦੇ। ਕਿਸੇ ਵੀ ਸਕੂਲ, ਕਾਲਜ, ਯੂਨੀਵਰਸਿਟੀ ਅਤੇ ਅਜਿਹੀ ਕਿਸੇ ਥਾਂ ਜਿੱਥੇ ਸਿੱਖਿਆ ਦਿੱਤੀ ਜਾਂਦੀ ਹੈ, ਉਹ ਚੋਣ ਗਤੀਵਿਧੀਆਂ ਲਈ ਇਸਤੇਮਾਲ ਨਹੀਂ ਕੀਤਾ ਜਾ ਸਕਦਾ। ਚੋਣ ਪ੍ਰਚਾਰ ਮੌਕੇ ਕਿਸੇ ਵੀ ਤਰ੍ਹਾਂ ਨਾਲ ਧਾਰਮਿਕ ਸਦਭਾਵਨਾ ਨੂੰ ਠੇਸ ਪਹੁੰਚਾਉਣ ਵਾਲੇ ਭਾਸ਼ਣਾਂ ਦਾ ਇਸਤੇਮਾਲ ਨਹੀਂ ਕੀਤਾ ਜਾ ਸਕਦਾ। ਉਮੀਦਵਾਰ ਅਤੇ ਨੇਤਾ ਨੀਤੀਆਂ ਦੇ ਆਧਾਰ ਤੇ ਆਪਣੇ ਵਿਰੋਧੀ ਦੀ ਆਲੋਚਨਾ ਕਰ ਸਕਦੇ ਹਨ। ਚੋਣ ਪ੍ਰਚਾਰ 'ਚ ਇਸਤੇਮਾਲ ਹੋਣ ਵਾਲੀ ਗੱਡੀ ਦੇ ਲਈ ਇਜਾਜ਼ਤ ਲੈਣੀ ਹੋਵੇਗੀ ਅਤੇ ਪਰਮਿਸ਼ਨ ਲੈਟਰ ਗੱਡੀ ਦੇ ਸਾਹਮਣੇ ਸ਼ੀਸ਼ੇ ਤੇ ਲਗਾਉਣਾ ਹੋਵੇਗਾ। ਕੋਈ ਵੀ ਉਮੀਦਵਾਰ ਤੇ ਪਾਰਟੀ ਕਿਸੇ ਨਿੱਜੀ ਇਮਾਰਤ ਤੇ ਆਪਣਾ ਪੋਸਟਰ ਅਤੇ ਬੈਨਰ ਨਹੀਂ ਲਗਾ ਸਕਦੇ। ਇਸ ਦੇ ਲਈ ਇਮਾਰਤ ਮਾਲਕ ਦੀ ਇਜਾਜ਼ਤ ਜ਼ਰੂਰੀ ਹੈ। ਚੋਣ ਪ੍ਰਚਾਰ ਸਮਾਪਤ ਹੋਣ ਤੋਂ ਬਾਅਦ ਵੋਟਾਂ ਦੇ ਅੜਤਾਲੀ ਘੰਟੇ ਪਹਿਲਾਂ ਵਿਧਾਨ ਸਭਾ ਖੇਤਰ ਅਤੇ ਰਾਜ ਦੇ ਬਾਹਰ ਤੋਂ ਆਏ ਅਜਿਹੇ ਪ੍ਰਚਾਰਕਾਂ ਅਤੇ ਨੇਤਾਵਾਂ ਨੂੰ ਇਲਾਕਾ ਛੱਡਣਾ ਹੋਵੇਗਾ ਜੋ ਉਸ ਇਲਾਕੇ ਦੇ ਵੋਟਰ ਨਹੀਂ ਹੈ। ਚੋਣ ਲੜ ਰਹੇ ਉਮੀਦਵਾਰ ਅਤੇ ਉਸ ਦੇ ਇਲੈਕਸ਼ਨ ਏਜੰਟ ਤੇ ਇਹ ਨਿਯਮ ਲਾਗੂ ਨਹੀਂ ਹੋਵੇਗਾ। ਉਮੀਦਵਾਰ ਕਿਸੇ ਵੀ ਅਜਿਹੇ ਮੰਤਰੀ, ਸਾਂਸਦ ਜਾਂ ਵਿਧਾਇਕ ਨੂੰ ਪੋਲਿੰਗ ਏਜੰਟ ਜਾਂ ਕਾਊਂਟਿੰਗ ਏਜੰਟ ਨਹੀਂ ਬਣਾ ਸਕਦਾ ਜਿਸ ਨੂੰ ਸੁਰੱਖਿਆ ਮਿਲੀ ਹੋਈ ਹੋਵੇ। ਮੰਤਰੀਆਂ ਦੇ ਲਈ ਚੋਣ ਜਾਬਤਾ। ਕੇਂਦਰ ਜਾਂ ਸੂਬਾ ਸਰਕਾਰ ਦਾ ਕੋਈ ਵੀ ਮੰਤਰੀ ਕਿਸੇ ਵੀ ਅਧਿਕਾਰੀ ਨੂੰ ਤਲਬ ਨਹੀਂ ਕਰ ਸਕੇਗਾ। ਕੋਈ ਵੀ ਅਧਿਕਾਰੀ ਕਿਸੇ ਮੰਤਰੀ ਦੇ ਨਿੱਜੀ ਦੌਰੇ ਦੌਰਾਨ ਨਹੀਂ ਮਿਲ ਸਕਦਾ। ਰਾਸ਼ਟਰਪਤੀ ਜਾਂ ਉਪ ਰਾਸ਼ਟਰਪਤੀ ਦੇ ਦੌਰੇ ਦੌਰਾਨ ਮੰਤਰੀ ਆਪਣੀ ਵੀਆਈਪੀ ਗੱਡੀ ਦਾ ਇਸਤੇਮਾਲ ਆਪਣੇ ਘਰ ਤੋਂ ਸਮਾਗਮ ਅਸਥਾਨ ਤੱਕ ਕਰ ਸਕਦੇ ਹਨ। ਮੁੱਖ ਮੰਤਰੀ ਜਾਂ ਮੰਤਰੀ ਸਕੂਲਾਂ, ਕਾਲਜਾਂ ਦੇ ਸਾਲਾਨਾ ਸਮਾਗਮਾਂ 'ਚ ਹਿੱਸਾ ਨਹੀਂ ਲੈ ਸਕਦੇ। ਮੰਤਰੀ ਆਪਣੇ ਕੋਟੇ 'ਚ ਕਿਸੇ ਤਰ੍ਹਾਂ ਦਾ ਫੰਡ ਰਿਲੀਜ਼ ਨਹੀਂ ਕਰ ਸਕਦੇ। ਕੰਮਕਾਜ ਤੇ ਚੋਣ ਜਾਬਤਾ ਦੇ ਨਿਯਮ। ਵਰਕ ਆਰਡਰ ਹੋਣ ਦੇ ਬਾਵਜੂਦ ਕੋਈ ਵੀ ਨਵਾਂ ਵਿਕਾਸ ਕਾਰਜ ਸ਼ੁਰੂ ਨਹੀਂ ਹੋ ਸਕਦਾ। ਜੇਕਰ ਕੋਈ ਕੰਮ ਚੱਲ ਰਿਹਾ ਹੈ ਤਾਂ ਉਸ ਨੂੰ ਜਾਰੀ ਰੱਖਿਆ ਜਾ ਸਕਦਾ ਹੈ। ਸੰਪੂਰਨ ਪੇਂਡੂ ਰੋਜ਼ਗਾਰ ਯੋਜਨਾ ਦੇ ਤਹਿਤ ਹੋਣ ਵਾਲੇ ਨਿਰਮਾਣ ਕਾਰਜ ਰੋਕ ਦਿੱਤੇ ਜਾਣਗੇ। ਕਿਸੇ ਵੀ ਕੰਮ ਲਈ ਬਜਟ ਦੀ ਘੋਸ਼ਣਾ ਹੋ ਚੁੱਕੀ ਹੈ ਤਾਂ ਫਿਰ ਵੀ ਕਾਰਜ ਦਾ ਉਦਘਾਟਨ ਨਹੀਂ ਹੋ ਸਕੇਗਾ। ਪੂਰੇ ਹੋ ਚੁੱਕੇ ਵਿਕਾਸ ਕਾਰਜਾਂ ਦੀ ਪੇਮੈਂਟ ਤੇ ਕੋਈ ਰੋਕ ਨਹੀਂ ਹੈ। ਹਵਾਈ ਸੇਵਾਵਾਂ ਤੇ ਚੋਣ ਜ਼ਾਬਤੇ ਦੇ ਤਹਿਤ ਨਿਯਮ। ਸਰਕਾਰੀ ਹੈਲੀਕਾਪਟਰ ਅਤੇ ਸਰਕਾਰ ਵੱਲੋਂ ਸੰਚਾਲਿਤ ਕੰਪਨੀਆਂ ਦੇ ਹੈਲੀਕਾਪਟਰ ਕਿਰਾਏ ਤੇ ਦੇਣ ਲਈ ਕਿਸੇ ਤਰ੍ਹਾਂ ਦਾ ਭੇਦਭਾਵ ਨਹੀਂ ਹੋਵੇਗਾ। ਜਹਾਜ਼ ਦਾ ਕਿਰਾਇਆ ਸਿਆਸੀ ਦਲ ਅਤੇ ਉਸ ਦਾ ਇਸਤੇਮਾਲ ਕਰਨ ਵਾਲੇ ਉਮੀਦਵਾਰ ਵੱਲੋਂ ਦਿੱਤਾ ਜਾਵੇਗਾ ਅਤੇ ਇਸ ਕਿਰਾਏ ਨੂੰ ਚੋਣ ਦੇ ਖਰਚ 'ਚ ਜੋੜਿਆ ਜਾਵੇਗਾ। ਵਿਮਾਨ ਦਾ ਕਿਰਾਇਆ ਸਾਰੀ ਪਾਰਟੀਆਂ ਲਈ ਇੱਕ ਬਰਾਬਰ ਹੋਵੇਗਾ। ਵਿਮਾਨ ਦੀ ਅਲਾਟਮੈਂਟ ਪਹਿਲਾਂ ਆਓ ਪਹਿਲਾਂ ਪਾਓ ਦੇ ਆਧਾਰ ਤੇ ਹੋਵੇਗੀ।
ਜੇਕਰ ਇੱਕ ਹੀ ਦਿਨ 'ਚ ਇੱਕ ਹੀ ਸਮੇਂ ਦੋ ਆਵੇਦਨ ਆ ਜਾਂਦੇ ਹਨ, ਤਾਂ ਫੈਸਲਾ ਡਰਾਅ ਦੇ ਆਧਾਰ ਤੇ ਹੋਵੇਗਾ। ਇੱਕ ਪਾਰਟੀ ਜਾਂ ਉਮੀਦਵਾਰ ਤਿੰਨ ਦਿਨ ਤੋਂ ਜ਼ਿਆਦਾ ਹੈਲੀਕਾਪਟਰ ਜਾਂ ਚਾਰਟਰਡ ਪਲੇਨ ਨਹੀਂ ਲੈ ਸਕਦਾ। Bureau report, Jagbani T V.